ਇੱਕ ਭਰਾ ਦੀ ਜਦੋਂ ਜਾਨ ਗਈ ਤਾਂ ਦੂਸਰਾ ਭਰਾ ਇਸ ਦੁੱਖ ਨੂੰ ਸਹਾਰ ਨਹੀਂ ਸਕਿਆ ਤੇ ਦੋਵੇਂ ਭਰਾਵਾਂ ਦੀਆਂ ਹੁਣ ਇਕੱਠਿਆਂ ਦੀਆਂ ਜਦੋਂ ਚਿਖਾਵਾਂ ਜਲੀਆਂ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਅੰਤਿਮ ਸੰਸਕਾਰ ਦੋਹਾਂ ਦਾ ਇਕੱਠੇ ਕੀਤਾ ਗਿਆ ਅਤੇ ਇਸ ਮੌਕੇ ਤੇ ਪੂਰੇ ਪਿੰਡ ਦੇ ਵਿੱਚ ਗਮ ਦਾ ਮਾਹੌਲ ਸੀ। ਡੇਰਾ ਬਾਬਾ ਨਾਨਕ ਦੇ ਅੰਦਰ ਪੈਂਦੇ ਪਿੰਡ ਅਲੀ ਨੰਗਲ ਤੋਂ ਇਹ ਗਮਗੀਨ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਸਕੇ ਭਰਾਵਾਂ ਦੀ ਜਾਨ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਭਰਾਵਾਂ ਦੇ ਚਚੇਰੇ ਭਰਾ ਤੇ ਰਿਸ਼ਤੇਦਾਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਬਲਜਿੰਦਰ ਸਿੰਘ, ਜਿਸ ਦੀ ਉਮਰ ਕਰੀਬ 42 ਸਾਲ, ਪੁੱਤਰ ਰਤਨ ਸਿੰਘ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ ਕਿ ਇੱਕਦਮ ਉਸ ਨੂੰ ਘਬਰਾਹਟ ਮਹਿਸੂਸ ਹੋਈ। ਉਸ ਨੂੰ ਤੁਰੰਤ ਹੀ ਬਟਾਲਾ ਦੇ ਇੱਕ ਨਿੱਜੀ ਹਸਪਤਾਲ ਵਿਖੇ ਲਿਜਾਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨਿਆ। ਉਹਨਾਂ ਦੱਸਿਆ ਕਿ ਜਦ ਉਸ ਦੀ ਜਾਨ ਜਾਣ ਦੀ ਖਬਰ ਉਸ ਦੇ ਵੱਡੇ ਭਰਾ ਸੁਖਵਿੰਦਰ ਨੂੰ ਦਿੱਤੀ ਗਈ ਤਾਂ ਲੁਧਿਆਣਾ ਦੀ ਇੱਕ ਨਿੱਜੀ ਕੰਪਨੀ ਦੇ ਵਿੱਚ ਕੰਮ ਕਰਦੇ ਸਮੇਂ ਹੀ ਉਹ ਇਹ ਦੁੱਖ ਨਾ ਸਹਾਰ ਸਕਿਆ ਅਤੇ ਉਸ ਨੂੰ ਵੀ ਦਿਲ ਦਾ ਦੌਰਾ ਪਿਆ ਅਤੇ ਉਹ ਖਤਮ ਹੋ ਗਿਆ। ਹਾਲਾਂਕਿ ਉਸ ਨੂੰ ਕੰਪਨੀ ਦੇ ਅਧਿਕਾਰੀਆਂ ਦੇ ਵੱਲੋਂ ਚੰਡੀਗੜ੍ਹ ਲਿਜਾਇਆ ਗਿਆ ਸੀ, ਜਿੱਥੇ ਕਿ ਉਸ ਦੀ ਜਾਨ ਗਈ ਹੈ। ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨਿਆ। ਜਦੋਂ ਦੋਵਾਂ ਸਕੇ ਭਰਾਵਾਂ ਦੀਆਂ ਮ੍ਰਿਤਕ ਦੇਹਾਂ ਸ਼ਮਸ਼ਾਨ ਘਾਟ ਦੇ ਵਿੱਚ ਲਿਆਂਦੀਆਂ ਗਈਆਂ ਤਾਂ ਰਿਸ਼ਤੇਦਾਰ ਅਤੇ ਪਰਿਵਾਰਕ ਮੈਂਬਰ ਬੇਹੱਦ ਹੀ ਜ਼ਿਆਦਾ ਦੁੱਖ ਵਿੱਚ ਸੀ, ਇੱਕ ਦੂਸਰੇ ਨੂੰ ਸਹਾਰਾ ਦਿੰਦੇ ਹੋਏ, ਪਰ ਖੁਦ ਉਹ ਸੰਭਲ ਨਹੀਂ ਪਾ ਰਹੇ ਸਨ। ਦੋਵਾਂ ਭਰਾਵਾਂ ਦੀਆਂ ਮ੍ਰਿਤਕ ਦੇਹਾਂ ਨੂੰ ਚਿਖਾ ਦੇ ਵਿੱਚ ਚਿਣ ਕੇ ਅਗਨੀ ਭੇਂਟ ਕਰ ਦਿੱਤੀ ਗਈ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਰਿਸ਼ਤੇਦਾਰ ਅਤੇ ਪਿੰਡ ਵਾਲੇ ਉੱਥੇ ਮੌਜੂਦ ਸੀ ਅਤੇ ਹਰ ਕੋਈ ਇਹ ਦੇਖ ਕੇ ਹੈਰਾਨ ਸੀ ਕਿ ਦੋਵੇਂ ਭਰਾਵਾਂ ਦੇ ਵਿੱਚ ਕਿੰਨਾ ਜ਼ਿਆਦਾ ਪਿਆਰ ਸੀ ਕਿ ਜਦੋਂ ਛੋਟੇ ਭਰਾ ਦੇ ਜਾਣ ਦੀ ਖਬਰ ਵੱਡੇ ਨੂੰ ਦਿੱਤੀ ਗਈ ਤਾਂ ਉਹ ਵੀ ਇਸ ਦੁਨੀਆ ਤੋਂ ਤੁਰ ਗਿਆ।
ਇਹ ਦੋਨੋਂ ਮੇਰੇ ਚਾਚੇ ਦੇ ਲੜਕੇ ਇਕੱਠੇ, ਜਿਹੜਾ ਪਹਿਲਾ ਛੋਟਾ ਹੈ ਉਹ, ਅਸੀਂ ਇਕੱਠੇ ਚਾਹ ਪਾਣੀ ਪੀਤਾ। ਪਤਾ ਨਹੀਂ 2 ਮਿੰਟਾਂ ਵਿੱਚ ਉਹਨੂੰ ਕੀ ਹੋ ਗਿਆ, ਹਾਰਟ ਅਟੈਕ ਹੋ ਗਿਆ। ਉਹਨੂੰ ਲੈ ਕੇ ਗਏ ਆ, ਕੋਟਲੀ ਖੜਿਆ ਪਹਿਲਾਂ, ਫਿਰ ਬਟਾਲੇ ਖੜਿਆ। ਬਟਾਲੇ ਜਾ ਕੇ ਜਦੋਂ ਉਹਨਾਂ ਗਲੂਕੋਜ਼ ਲਾਇਆ ਤੇ ਉਹਨੂੰ ਹਾਰਟ ਅਟੈਕ ਆ ਗਿਆ, ਉਹਦੀ ਮੌਤ ਹੋ ਗਈ। ਤੇ ਦੂਸਰਾ ਜਿਹੜਾ ਇਹ ਟਰੱਕ ਡਰਾਈਵਰ ਸੀ ਲੁਧਿਆਣੇ, ਤੇ ਉੱਥੇ ਉਹ ਵੀ ਪਤਾ ਨਹੀਂ ਕੀ ਗੱਲ ਹੋਈ ਆ, ਉਹਨੂੰ ਉੱਥੇ ਅਟੈਕ ਹੋ ਗਿਆ। ਤੇ
ਕਿਹੜੀ ਕੰਪਨੀ 'ਚ ਕੰਮ ਕਰਦਾ ਸੀ?
ਪੀਸੀਐਸ।
ਪੀਸੀਐਸ।
ਪੀਸੀਐਸ ਕਰਦਾ ਸੀ। ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਨੇ ਕਿ ਮਤਲਬ ਉਹ ਬਿਮਾਰ ਬੜਾ, ਉਹਨੂੰ ਹਸਪਤਾਲ ਦਾਖਲ ਕਰਾਇਆ ਤੇ ਦਾਖਲ ਤੋਂ ਫਿਰ ਉਹਨਾਂ ਨਹੀਂ ਕਰਾਇਆ। ਜਦੋਂ ਇੱਥੇ ਜਾ ਕੇ ਪਹੁੰਚੇ ਨੇ ਤੇ ਫਿਰ ਉਹਨਾਂ ਨੇ ਜਾ ਕੇ ਦਾਖਲ ਕਰਾਇਆ ਤੇ ਫਿਰ ਇਹ ਲੈ ਕੇ ਤੇ ਆਏ ਨੇ ਰਾਤ ਦੇ 12-1 ਵਜੇ ਤੇ ਉਹਦੀ ਡੈਥ ਹੋ ਗਈ ਉੱਥੇ।
ਆਪਾਂ ਕੀ ਕੰਪਨੀ ਤੋਂ ਕੀ ਫਿਰ ਮੰਗ ਕਰਦੇ ਆਪਾਂ?
ਉਹ ਗਰੀਬ ਆਦਮੀ ਨੇ, ਉਹਨਾਂ ਨੂੰ ਕੋਈ ਨੌਕਰੀ ਨਾਕਰੀ ਕੋਈ ਬੱਚੇ ਨੂੰ ਦਵਾ ਸਕਦੇ ਨੇ ਤੇ ਦਵਾ ਦੇਣ, ਜਾਂ ਉਹਨਾਂ ਦੀ ਕੋਈ ਵੀ ਮਦਦ ਮੁਦਦ ਕਰਨ।
ਫੰਡ ਜਿਹੜੇ ਨੇ।
ਬੇਟੀ ਵਿਆਹਣ ਯੋਗ ਹੈ, ਲੜਕਾ ਵਿਆਹਣ ਯੋਗ ਹੈ।
ਇਸ ਤੋਂ ਵੱਧ ਕੀ ਹੋ ਸਕਦਾ ਜਿਸ ਚਿਖਾ ਦੇ ਵਿੱਚ ਦੋ ਭਰਾ ਇਕੱਠੇ ਪੈ ਜਾਣ। ਆਏ ਤੇ ਵੱਖੋ ਵੱਖ ਸਨ, ਉਮਰ ਵੀ ਤਕਾਜ਼ਾ ਵੀ 10 ਸਾਲ ਦਾ ਫਰਕ ਲੱਗਦਾ ਹੈ, ਪਰ ਅੱਜ ਗਏ ਇਕੱਠੇ ਨੇ, ਇੱਕੋ ਥਾਂ ਤੇ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ। ਸਰ, ਇਹ ਸਾਡਾ ਜਿਹੜਾ ਪਾਪਾ ਜੀ ਦੇ ਮਾਮਾ ਜੀ ਦੇ ਬੇਟੇ ਨੇ, ਪਿੰਡ ਅਲੀ ਨੰਗਲ ਹੈ, ਕਾਰੋਬਾਰ ਕਰਦੇ ਸਨ ਆਪੋ ਆਪਣਾ। ਇੱਕ ਕ੍ਰੇਨ ਆਪਰੇਟਰ ਹੈ ਤੇ ਇੱਕ ਟਰੱਕ ਡਰਾਈਵਰ ਹੈ। ਕ੍ਰੇਨ ਆਪਰੇਟਰ ਘਰ ਆਇਆ ਸੀਗਾ ਤੇ ਆਪਣੇ ਸਬਜ਼ੀ ਭਾਜੀ ਦਾ ਪਰਸੋਂ ਕੰਮ ਕਰ ਰਿਹਾ ਸੀਗਾ, ਕਣ ਕਹਿੰਦਾ ਲਾਉਣਾ ਗੰਢਿਆਂ ਦਾ, ਤੇ ਚਾਚੇ ਤਾਏ ਦੇ ਪੁੱਤ ਭਰਾ ਵੀ ਲਾਗੇ ਬੈਠੇ ਨੇ, ਚਾਹ ਪਾਣੀ ਪੀਤਾ। ਇੱਕਦਮ ਕਹਿੰਦਾ ਮੈਨੂੰ ਕਾਹਲੀ ਪੈਣ ਡਈ ਹੈ। ਇੱਕਦਮ ਕਹਿ ਕੇ ਤੇ ਗੱਡੀ ਵੀ ਕੋਲ ਸੀ, ਲੈ ਕੇ ਤੇ ਆਪਾਂ 1 ਘੰਟੇ ਦੇ ਵਿੱਚ ਬਟਾਲੇ ਪਹੁੰਚ ਗਏ ਹਾਂ। ਔਰ 12 ਵਜੇ ਦੇ ਲਗਭਗ ਗੱਲ ਹੋਈ ਤਾਂ 2 ਵਜੇ ਆਪਾਂ ਘਰ ਵਾਪਸ ਆ ਗਏ ਹਾਂ ਡੈੱਡ ਬੋਡੀ ਲੈ ਕੇ। ਇਹ ਘਟਨਾ ਵਾਪਰੀ, ਅਸੀਂ ਤੇ ਇੱਥੇ ਬੈਠੇ ਹਾਂ ਤੇ ਉਧਰ ਸਾਡਾ ਜਿਹੜਾ ਦੂਜਾ ਵੀਰ ਸੀਗਾ ਸੁਖਵਿੰਦਰ ਸਿੰਘ, ਟਰੱਕ ਡਰਾਈਵਰ ਸੀਗਾ, ਉਹ ਚੰਡੀਗੜ੍ਹ ਦੇ ਲਾਗੇ ਦੱਪੜ ਸਟੇਸ਼ਨ ਹੈ ਜਿੱਥੇ ਉਹ ਇੱਕ ਵਰਕ ਕਰਦਾ ਸੀਗਾ ਟਰੱਕ ਡਰਾਈਵਰ ਦਾ। ਉੱਥੇ ਉਹਨੂੰ ਜਦੋਂ ਖਬਰ ਪਤਾ ਲੱਗੀ ਵੀ ਮੇਰੇ ਬ੍ਰਦਰ ਦੀ, ਛੋਟੇ ਭਰਾ ਦੀ ਮੌਤ ਹੋ ਗਈ ਹੈ, ਉਸ ਵੀਰ ਨੇ ਵੀ ਆਪਣੇ ਭਰਾ ਦਾ ਜਦੋਂ ਨਾਂ ਸੁਣਿਆ ਵੀ ਮੌਤ ਹੋ ਗਈ ਤਾਂ ਉਹਦੇ ਕੋਲ ਸਹਿਮ ਜਾਂ ਸਦਮਾ ਨਹੀਂ ਝੱਲਿਆ ਗਿਆ, ਉਸੇ ਟਾਈਮ ਤੇ ਉਹਦੀ ਉੱਥੇ ਮੌਤ ਹੋ ਗਈ ਜੀ। ਔਰ ਅੱਜ ਤੀਸਰਾ ਦਿਨ, ਅਸੀਂ ਰਾਤੀ 10:30 ਵਜੇ, 10:45 ਚੰਡੀਗੜ੍ਹੋਂ ਲਾਸ਼ ਲੈ ਕੇ ਆਏ ਜੀ, ਡੈੱਡ ਬੋਡੀ, ਤੇ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਜੀ।
ਸਰ, ਪਰਿਵਾਰ 'ਚ ਫਿਰ ਪਿੱਛੇ ਕੌਣ ਕੌਣ ਰਹਿ ਗਏ ਨੇ ਉਹਨਾਂ ਦੇ?
ਪਰਿਵਾਰ ਦੇ ਦੋਵੇਂ ਭਾਈ ਨੇ, ਮਾਤਾ ਵਾ, ਪਿਤਾ ਦਾ ਪਹਿਲਾਂ ਦੇਹਾਂਤ ਹੋ ਚੁੱਕਾ ਸੀ ਤੇ ਛੋਟੇ ਬੱਚੇ ਨੇ, ਬਹੁਤ ਅਜੇ ਅਣਜਾਣ ਬੱਚੇ ਨੇ, ਪੜ੍ਹਦੇ ਨੇ ਬੱਚੇ, ਤੇ ਕੋਈ ਵਿਆਹਿਆ ਵੀ ਨਹੀਂ ਬੱਚਾ ਜੀ, ਕੋਈ ਖੁਸ਼ੀ ਖੇੜਾ ਜੇ ਘਰ 'ਚ ਨਹੀਂ ਕੀਤਾ, ਪਰ ਪਰਮਾਤਮਾ ਨੂੰ ਮੰਨਣ ਵਾਲੇ ਸਨ। ਗੁਰਪੁਰਬਾਂ ਤੇ ਹਮੇਸ਼ਾ ਉਹਨਾਂ ਨੇ ਸੰਗਤ ਦੀ ਸੇਵਾ ਕਰਨੀ, ਨਗਰ ਕੀਰਤਨਾਂ ਦੀ, ਪ੍ਰਭਾਤ ਫੇਰੀਆਂ ਦੀ। ਪਰ ਅੱਜ ਉਹਨਾਂ ਦੇ ਨਾਲ ਇਹ ਵੱਡਾ ਧੱਕਾ ਲੱਗਦਾ ਪਰਿਵਾਰ ਨਾਲ ਹੋਇਆ, ਜਿਸ ਬੱਚਿਆਂ ਨੇ ਕਦੀ ਵੇਖਿਆ ਨਹੀਂ ਹੋਇਆ, ਜ਼ਿੰਮੇਵਾਰੀਆਂ ਮੋਢਿਆਂ ਤੇ ਪੈ ਗਈਆਂ ਨੇ। ਪਰਿਵਾਰ ਦੇ ਵਾਸਤੇ ਬਹੁਤ ਵੱਡਾ ਸਦਮਾ, ਮਾਤਾ ਵਾਸਤੇ, ਖਾਸ ਕਰਕੇ ਉਹਦੇ ਪਤਨੀਆਂ ਵਾਸਤੇ, ਉਹਨਾਂ ਬੱਚਿਆਂ ਛੋਟਿਆਂ ਵਾਸਤੇ।